ਕਿਸਾਨਾਂ ਨੂੰ ਕਿੰਨਾ ਕਿ ਦੋਸ਼ੀ ਮੰਨ ਲਿਓ ਤੁਸੀਂ ਵੀ ਕਿਸਾਨਾਂ ਦਾ ਵੱਡਾ ਯੂਰ ਕਰ ਰਿਹਾ ਤੁਹਾਡੀ ਹੱਥ ਵਿੱਚ ਇਹਨਾਂ ਦਾ ਸਮਝਦੇ ਹੋ ਕੋਈ ਘਰ ਦੇ ਬਾਹਰ ਪਰ ਨਾ ਲੱਗਿਆ ਹੋਰ ਜਗ੍ਹਾ ਤੇ ਨਹੀਂ ਸੁਣਿਆ ਭੰਡੇਸਾ ਆਇਓ ਇਹ ਜੀ ਹਾਂ ਜੀ ਉਹ ਕੁਝ ਬਣਾ ਰਹੇ ਨੇ ਕਹਿੰਦੇ ਆ ਜੀ ਸलो ਬੜੀ ਅੱਛੀ ਆ ਤੁਸੀਂ ਮੈਨੂੰ ਦੱਸ ਦਿਓ ਮੈਂ ਵੀ ਲੱਡੂ ਭੇਜਵਾਵਾਂ ਕਿਉਂਕਿ ਅੱਜ ਕੱਲ੍ਹ ਤੋਂ ਤਰ ਲੱਡੂ ਖਾਂਦੇ ਨੇ ਰੋਟੀ ਖਾਣੀ ਤਾਂ ਭੁੱਲ ਗਏ ਨੇ ਸ਼ਾਇਦ ਜੀ ਫਿਰ ਦੇਖੋ ਇਤਰਾ ਆ ਲੱਗਦਾ ਕਿਸਾਨਾਂ 'ਤੇ ਥੋੜਾ ਪ੍ਰਭਾਵ ਸੀਗਾ ਕੋਈ ਤੇ ਐਨਾਲਿਸਿਸ ਕਰਨਾ ਤੇ ਤੁਹਾਡਾ ਰਹਿ ਗਿਆ ਯਾਰ ਹਾਂ ਮੈਂ ਤੇ ਆਪਣੀ ਪੂਰੀ ਕੋਸ਼ਿਸ਼ ਕੀਤੀ ਔਰ ਮੇਰੇ ਵਿਜ਼ਨ ਕਲੀਅਰ ਹੈ ਮੈਂ ਹਲੇ ਵੀ ਬਾਅਰ ਫੇਰ ਉਹ ਕਿਸਾਨਾਂ ਨੂੰ ਇਹ ਕਹਿੰਦਾ ਆ ਦੇਖੋ ਪਹਿਲੀ ਗੱਲ ਆ ਉਹ ਕਿਸਾਨਾਂ ਨੂੰ ਗਰੰਟੀ ਨਹੀਂ ਕਰਦੇ ਪਰਸੇ ਕਿ ਸਾਡੇ ਸਾਰੇ ਕਿਸਾਨਾਂ ਦਾ ਉਹ ਜਥੇਬੰਦੀ ਆ ਠੀਕ ਹੈ ਨਾ ਜਿਹੜੇ ਅਸਲੀ ਕਿਸਾਨ ਨੇ ਉਹਨਾਂ ਨੂੰ ਫਿਰ ਮੈਂ ਤੁਹਾਡੇ ਮਾਤੇ ਥਾੜੀ ਮੈਂ ਤਿੰਨ ਵਡੀਆਂ ਕੰਕਰੀਟ ਪ੍ਰਪੋਜ਼ਲਸ ਕਹੀਆਂ ਨੇ ਤੇ ਹਲੇ ਵੀ ਮੈਂ ਉਹਨਾਂ ਨੂੰ ਮੇਨਟੇਨ ਕਰਦਾ ਕਿ ਸਾਨੂੰ ਜਿਹੜਾ ਉਹਨਾਂ ਦੇ ਪ੍ਰੋਡਕਟ ਹੈ ਉਹਦੀ ਵੈਲਿਊ ਐਡੀਸ਼ਨ ਕਰਨੀ ਪੈਣੀ ਆ ਅਗਰ ਉਹਨਾਂ ਨੇ ਆਪਣੀਆਂ ਆਮਦਨੀਆਂ ਬਤਾਉਣੀਆਂ ਦੂਸਰੀ ਸਬਜ਼ੀਆਂ ਤੇ ਫਲ ਸਾਨੂੰ ਐਕਸਪੋਰਟ ਕਰਨਾ ਚਾਹੀਦਾ ਆ ਤਾਂ ਸਾਡੇ 15 20 ਗੁਣੇ ਸਾਨੂੰ ਉਹਦੀਆਂ ਇਨਕਮਾਂ ਵਧਣਗੀਆਂ ਤੇ ਤੀਜਾ ਜਿਹੜਾ ਮੈਂ ਤੁਹਾਨੂੰ ਕਿਹਾ ਸੀਗਾ ਕੰਪਨੀ ਆ ਰਹੀ ਹੈ ਜੋ ਜਿਹੜੀ ਤੁਸੀਂ ਕਿਹਾ ਸੀ ਨਾ ਨਾ ਨੂੰ ਪੁੱਛੋ ਨਾ ਜਿਹੜੇ ਆਪਣੇ ਨੇਤਾ ਜਿਨ੍ਹਾਂ ਨੇ ਜਿਹੜੇ ਮਠਾਈਆਂ ਖਾ ਰਹੇ ਨੇ ਉਹਨਾਂ ਨੂੰ ਪੁੱਛੋ ਕਿ ਜਦੋਂ ਕਿਸਾਨ ਆਪਣੀ ਭਰਾਈ ਜਲਾਉਂਦੇ ਨੇ ਉਦੋਂ ਘੱਟ ਮਠਾਈਆਂ ਖਾਣ ਤੇ ਉਹਨਾਂ ਨੂੰ ਇਹ ਦੱਸਦਿਆ ਕਰ ਇਹ ਵੀ ਦੀ ਇਨਫੋਰਮੇਸ਼ਨ ਦੇਣਾ ਉਹਨਾਂ ਦਾ ਫਰਜ਼ ਆ ਨਾ ਹੁਣ ਉਹ ਸਾਰੀਆਂ ਮਠਾਈਆਂ ਹੀ ਖਾਂਦੇ ਰਹਿਣਗੇ ਫਿਰ ਦੂਜੇ ਕੰਮ ਨੂੰ ਟਾਈਮ ਨਾ ਮਿਲੂ ਦੇਖ ਇੱਕ ਮਿੰਟ ਇੱਕ ਮਿੰਟ ਇੱਕ ਮਿੰਟ ਹਾਂ ਜੀ ਆਪ ਦੇ ਚੈੱਕ ਵੀਰਦੀ ਬਿਲਕੁਲ ਬੋਰਡ ਬੈਕ ਬਹੁਤ ਵਧਿਆ ਜੀ ਪੰਜਾਬ ਦੇ ਪੰਜਾਬ ਦੇ ਵੀ ਜੀ ਦਾ ਫੋਟ ਬਹੁਤ ਹੈ ਤੁਹਾਨੂੰ ਤੁਹਾਨੂੰ ਪਤਾ ਹੈ ਕਿ ਅੰਮਰਸਾ ਦਾ ਉਤੋਂ ਵੀ ਵਧਿਆ ਸੋ ਇਸ ਕਰਕੇ ਦੇਖੋ ਦੋ ਮਹੀਨਿਆਂ ਚ ਅਸੀਂ ਕਾਫੀ ਅੱਛਾ ਜੀਵ ਕੀਤਾ ਲੇਕਿਨ ਮੈਂ ਇਤੇ ਕਲੀਅਰ ਹੈ ਕਿ ਮੇਰਾ ਫੋਕਸ ਅੰਬਰ ਸਰ 'ਤੇ ਤੇ ਮੈਂ ਉਹਦੇ 'ਚ ਫੋਕਸ ਕਰਨਾ ਜੋ ਮੈਨੂੰ ਹੋਰ ਰਿਸਪੌਂਸਿਬਿਲਿਟੀ ਦਿੱਤੀ ਜਾਏਗੀ ਇਹਨਾਂ ਨੇ ਪੁੱਛਿਆ ਸੀ ਅਗਰ ਉਹਦੇ 'ਚ ਗਾਇ ਅੰਬਰ ਸਰ ਦਾ ਭਲਾ ਕੀਤਾ ਡੈਫੀਨਿਟਲੀ ਕਰਾਂਗਾ